ਭਾਰਤ ਪਾਕਿਸਤਾਨ ਦੀ ਹੱਦ ਦੇ ਉੱਤੇ ਭਾਰਤ ਵੱਲੋਂ ਕੰਡਿਆਲੀ ਤਾਰ ਨੂੰ ਜ਼ੀਰੋ ਲਾਈਨ ਤੋਂ ਦੋ ਸੌ ਮੀਟਰ ਦੂਰ ਕਰਨ ਦੇ ਉੱਤੇ ਬੀਤੀ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕੇਂਦਰ ਸਰਕਾਰ ਦੋ ਸੌ ਮੀਟਰ ਤਾਰ ਨੂੰ ਜ਼ੀਰੋ ਲਾਈਨ ਤੋਂ ਦੂਰ ਕਰੇਗੀ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਦੋ ਸੌ ਮੀਟਰ ਦੂਰ ਤੋਂ ਵੀ ਉਹਨਾਂ ਨੂੰ ਨੁਕਸਾਨ ਹੀ ਹੈ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਨੂੰ ਜੇਕਰ ਸਰਕਾਰ ਨੇ ਬਚਾਉਣਾ ਹੀ ਹੈ ਤਾਂ ਇਸ ਨੂੰ ਸੌ ਤੋਂ ਡੇਢ ਸੌ ਮੀਟਰ ਦੇ ਦਰਮਿਆਨ ਹੀ ਰੱਖਿਆ ਜਾਵੇ। ਪਠਾਨਕੋਟ ਦੀ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੇ ਕਿਸਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਠਾਨਕੋਟ ਦੀ ਤਕਰੀਬਨ ਇੱਕੀ ਸੌ ਏਕੜ ਜ਼ਮੀਨ ਦਾ ਰਕਬਾ ਕੰਡਿਆਲੀ ਤਾਰ ਦੇ ਉਸ ਪਾਰ ਹੈ ਤੇ ਕੰਡਿਆਲੀ ਤਾਰ ਜ਼ੀਰੋ ਲਾਈਨ ਦੇ ਕੋਲ ਸੌ ਤੋਂ ਡੇਢ ਸੌ ਮੀਟਰ ਦੇ ਦਰਮਿਆਨ ਦੀ ਦੂਰੀ ਤੇ ਹੀ ਹੋਣੀ ਚਾਹੀਦੀ ਹੈ।
ਤਾਰ ਅੱਗੇ ਚੱਲ ਜਾਏ, ਬਹੁਤ ਵਧੀਆ ਗੱਲ ਹੈ। ਸਾਡੇ ਪਿੰਡ ਦੀ ਚਾਰ ਸੌ ਕਿੱਲਾ ਜ਼ਮੀਨ ਹੈ ਜੀ, ਸਾਰੀ ਤਾਰ ਤੋਂ ਪਾਰ ਹੈ ਤੇ ਤਾਰੋਂ ਪਾਰ ਹੁੰਦੇ ਹੋਏ ਲੋਕਾਂ ਨੇ ਡੰਗਰਾਂ ਵਾਸਤੇ ਬੜੀ ਤੰਗੀ ਹੈਗੀ ਹੈ। ਪੱਠੇ ਮਤਲਬ ਪਾਰੋਂ ਲਿਆਉਣੇ ਟਾਈਮ ਦੇ ਟਾਈਮ, ਕਦੇ ਗੇਟ ਖੁੱਲ੍ਹਦਾ, ਕਦੇ ਨਹੀਂ ਖੁੱਲ੍ਹਦਾ, ਕਦੇ ਧੁੰਦ ਹੋਵੇ ਤਾਂ ਵੀ ਨਹੀਂ ਖੁੱਲ੍ਹਣਾ, ਦਿਨ ਵਾਰ ਤੇ ਨਹੀਂ ਖੁੱਲ੍ਹਣਾ। ਤੇ ਤਾਰ ਅੱਗੇ ਚੱਲ ਜਾਏ, ਬਹੁਤ ਵਧੀਆ ਗੱਲ ਆ, ਸਾਡੇ ਪਿੰਡ ਦੀ ਜ਼ਿੰਦਗੀ ਬਣ ਜਾਂਦੀ ਹੈ। ਜਿਹੜੇ ਇੱਕ ਫਸਲ ਹੁੰਦੀ ਹੈ ਸਾਡੇ ਪਿੰਡ ਦੀ ਕਣਕ ਦੀ ਸਿਰਫ, ਤੇ ਜੇ ਦੋਨੇ ਫਸਲਾਂ ਹੋਣ ਤੇ ਸਾਡਾ ਪਿੰਡ ਦਾ ਵਧੀਆ ਰੁਜ਼ਗਾਰ ਚੱਲ ਸਕਦਾ ਜੀ।
ਇਹ ਲਗਭਗ ਕਿੰਨੇ ਕੁ, ਅਹ, ਜਿਹੜੀ ਹੈ ਜਗ੍ਹਾ ਜਿਹੜੀ ਹੈ ਪਰਲੇ ਪਾਸੇ ਕੋਈ?
ਸਾਡੇ ਜੈਤਪੁਰ ਖੁਦਾਈਪੁਰ ਦੋ ਪਿੰਡਾਂ ਦੀ ਜ਼ਮੀਨ ਹੈਗੀ ਹੈ ਜੀ ਕੋਈ ਚਾਰ ਸੌ ਕਿੱਲਾ ਜੀ, ਪੱਚੀ ਕਿੱਲੇ ਇੱਧਰ ਹੈ, ਬਾਕੀ ਤਿੰਨ ਸੌ ਪਚੱਤਰ ਕਿੱਲਾ ਸਾਰੀ ਤਾਰੋਂ ਪਾਰ ਹੈ।
ਕੇਂਦਰ ਸਰਕਾਰ ਵੱਲੋਂ ਪਹਿਲਾਂ ਵੀ ਇਸ ਸੰਬੰਧੀ ਐਫਰਟ ਕੀਤੇ ਗਏ ਨੇ?
ਹਾਂ, ਅਹ ਤਾਰ ਦੀ ਤਾਰ ਜਿਹੜੀ ਹੈ, ਅਹ ਚਾਰ ਅੱਜ ਤੋਂ ਚਾਰ ਸਾਲ ਪਹਿਲੇ ਵੀ ਨਿਸ਼ਾਨ ਲੱਗੇ ਆ ਉਹ, ਅਹ, ਤੇ ਤਿੰਨ ਸਾਲ ਦੇ ਬਾਅਦ ਸਾਲ ਦੇ ਮਤਲਬ ਦੋ- ਅਹ ਦੋ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਸਾ- ਨਿਸ਼ਾਨ ਲਾਉਂਦੇ ਰਹਿੰਦੇ ਆ। ਮਤਲਬ ਤਾਰ ਹੁਣ ਪੱਕਾ ਉਮੀਦ ਹੋ ਗਈ ਹੈ ਵੀ ਤਾਰ ਅੱਗੇ ਜਾਏਗੀ। ਤੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਦੋ ਸੌ ਮੀਟਰ ਅੱਗੇ ਜਾਏਗੀ, ਜਦ ਕਿ ਡੇਢ ਸੌ ਮੀਟਰ ਨਿਸ਼ਾਨ ਲੱਗਿਆ, ਤੇ ਭਗਵੰਤ ਮਾਨ ਸਾਹਿਬ ਕੀ ਅਹ, ਤਾਰ ਹੋਰ ਹੋਰ ਪਿੱਛੇ ਲਾਉਣਗੇ? ਅਸੀਂ ਤਾਂ ਕਹਿੰਦੇ ਡੇਢ ਸੌ ਮੀਟਰ ਦੀ ਬਜਾਏ ਸੌ ਪੰਜਾਹ ਮੀਟਰ ਤੇ ਲੱਗੇ, ਤੇ ਭਗਵੰਤ ਮਾਨ ਜੀ ਕਹਿੰਦੇ ਆ ਵੀ ਦੋ ਸੌ ਮੀਟਰ ਤੇ ਲੱਗੇ, ਉਹਨਾਂ ਨਾਲ ਸਾਨੂੰ ਹੋਰ ਨੁਕਸਾਨ ਕਰਨਾ ਚਾਹੁੰਦੇ ਆ। ਘੱਟੋ ਘੱਟ ਪੰਜਾਹ ਮੀਟਰ ਦੇ ਜਾਂ ਸੌ ਮੀਟਰ ਦੇ ਤਾਰ ਲੱਗਣੀ ਚਾਹੀਦੀ ਹੈ, ਉਹਦੇ ਵਿੱਚ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਬਹੁਤ ਜ਼ਿਆਦਾ ਇੱਧਰ ਆ ਸਕਦੀ ਹੈ।
ਫੈਂਸਿੰਗ ਲਾਈਨ ਪਹਿਲਾਂ ਤੋਂ ਹੀ ਜਦੋਂ ਤੋਂ ਲੱਗੀ ਹੋਈ ਆ, ਇਹ ਸਾਡੇ ਜਿਹੜਾ ਕਾਫੀ ਜਿਹੜਾ ਪਿੰਡ ਦੇ ਨਜ਼ਦੀਕ ਹੀ ਲੱਗੀ ਆ। ਉਦੋਂ ਦੀ ਪਲੈਨਿੰਗ ਦੇ ਹਿਸਾਬ ਨਾਲ ਸਰਕਾਰ ਨੇ ਪਹਿਲਾਂ ਵੀ ਕੋਈ ਇਹ ਜੋ ਵੀ ਸਰਕਾਰਾਂ ਰਹੀਆਂ ਕੋਈ ਕੰਮ ਪਲੈਨਿੰਗ ਦੇ ਹਿਸਾਬ ਨਾਲ ਨਹੀਂ ਕੀਤਾ। ਤੇ ਹੁਣ ਅਸੀਂ ਕਹਿੰਦੇ ਆ ਵੀ ਜਿਹੜੀ ਤਾਰ ਦੀ ਜਿਹੜੀ ਆ ਜਾ ਰਹੀ ਆ, ਅੱਗੇ ਜਾ ਰਹੀ ਆ, ਇਹ ਅੱਜ ਤੋਂ ਚਾਰ ਪੰਜ ਸਾਲ ਪਹਿਲੇ ਵੀ ਤਿੰਨ ਵਾਰੀ ਸਰਵੇ ਹੋ ਚੁੱਕਾ ਹੈ ਆਈਬੀ ਤੋਂ ਜਿਹੜਾ ਪਿੱਛੇ ਡੇਢ ਸੌ ਮੀਟਰ। ਹੁਣ ਭਗਵੰਤ ਮਾਨ ਸਾਹਿਬ ਕਹਿ ਰਿਹਾ ਕਿ ਜਿਹੜਾ ਦੋ ਸੌ ਮੀਟਰ ਪਿੱਛੇ ਕੀਤੀ ਜਾਏ, ਉਹਦੇ ਨਾਲ ਪੰਜਾਹ ਮੀਟਰ ਦਾ ਸਾਨੂੰ ਹੋਰ ਜਿਹੜਾ ਨੁਕਸਾਨ ਆ। ਪਿੰਡ ਜੈਤਪੁਰ ਖਦਾਈਪੁਰ ਦੀ ਜਿਹੜੀ ਜ਼ਮੀਨ ਹੈ ਉਹ ਚਾਰ ਸੌ ਏਕੜ ਜ਼ਮੀਨ ਜਿਹੜੀ ਆ ਉਹ ਤਾਰ ਦੇ ਪਾਰ ਹੈ, ਜਿਹਦੇ ਵਿੱਚੋਂ ਪੱਚੀ ਏਕੜ ਜਿਹੜੀ ਹੈ ਸਿਰਫ ਜਿਹੜਾ ਬਹਾਈ ਦੇ ਅੰਡਰ ਇੱਧਰ ਆਉਂਦੀ ਆ। ਉਹਦੇ ਵਿੱਚ ਵੀ ਕੋਈ ਸਾਨੂੰ ਸੌ ਮੀਟਰ ਦੇ ਵਿੱਚ ਉੱਚੀ ਫਸਲ ਨਹੀਂ ਲਾਉਣ ਦਿੱਤੀ। ਅੱਗੇ ਤਾਂ ਜਿਹੜੀ ਜ਼ਮੀਨ ਆ ਉਹਦੇ ਵਿੱਚ ਕੋਈ ਵੀ ਜਿਹੜੀ ਆ ਫਸਲ ਸਾਨੂੰ ਜਿੱਦਾਂ ਗੰਨਾ ਵਗੈਰਾ, ਮੱਕੀ ਆ, ਬਾਜਰਾ ਹੈ, ਕੋਈ ਵੀ ਜਿਹੜਾ ਤਿੰਨ ਸੌ ਇਹ ਤਿੰਨ ਮੀਟਰ ਤੋਂ ਉੱਚੀ ਜਿਹੜੀ ਆ ਫਸਲ ਨਹੀਂ ਲਾਉਣ ਦਿੱਤੀ ਜਾਂਦੀ।
ਜਿਹੜੇ ਹੁਣ ਪਲੈਨਿੰਗ ਚੱਲ ਰਿਹਾ, ਉਹ ਸਾਡੀ ਤਾਰ ਅਸੀਂ ਕਹਿੰਦੇ ਆ ਵੀ ਸਾਨੂੰ ਤਾਂ ਹੀ ਫਾਇਦਾ ਜਿਹੜੀ ਆ ਜਾਂ ਪੰਜਾਹ ਮੀਟਰ ਜਾਂ ਸੌ ਮੀਟਰ ਪਿੱਛੇ ਜਿਹੜੀ ਆ ਲੱਗੇ, ਉਹਦੇ ਨਾਲ ਸਾਡੇ ਜਿਹੜਾ ਕਾਫੀ ਭਰਾਵਾਂ ਨੂੰ, ਜਿਹੜਾ ਜਿੰਨੇ ਵੀ ਬਾਰਡਰ ਏਰੀਏ ਦੇ ਕਿਸਾਨ ਆ, ਉਹਨਾਂ ਨੂੰ ਫਾਇਦਾ ਹੁੰਦਾ ਆ। ਅੱਜ ਦੇ ਸਮੇਂ ਵਿੱਚ ਜਿਹੜਾ ਛੇ ਜ਼ਿਲ੍ਹੇ ਬਾਰਡਰ ਸਰਹੱਦੀ ਏਰੀਏ ਦੇ, ਜਿਹਦੇ ਵਿੱਚੋਂ ਪਿੰਡ ਜ- ਜਿਹੜਾ ਅ, ਪਠਾਨਕੋਟ ਜ਼ਿਲ੍ਹਾ ਜਿਹੜਾ ਸਭ ਤੋਂ ਜਿਹੜੇ ਮਾੜੇ ਹਾਲਾਤ ਦੇ ਵਿੱਚ ਇਸ ਟਾਈਮ ਗੁਜ਼ਰ ਰਿਹਾ, ਔਰ ਉਹਦੇ ਪਿੰਡ ਜੈਤਪੁਰ, ਖਦਾਈਪੁਰ ਜਿਹੜੇ ਸਭ ਤੋਂ ਅੱਜ ਦੇ ਜਿਹੜੇ ਹਾਲਾਤ ਇਦਾਂ ਦੇ ਆ ਵੀ ਨਾ ਹੀ ਸਾਡੇ ਪਿੰਡ ਵਿੱਚ ਕੋਈ ਜਿਹੜਾ ਅਸੀਂ ਅੱਗੇ ਜਿਹੜਾ ਚਾਰਾ ਬੀਜ ਸਕਨੇ ਆ। ਪੱਚੀ ਏਕੜ ਦੇ ਵਿੱਚ ਦੇਖੋ, ਜਿਹੜੇ ਸਾਡੇ ਪਿੰਡ ਦੀ ਸੌ ਘਰ ਦੀ ਆਬਾਦੀ ਵਿੱਚ ਅਸੀਂ ਕੀ ਕਰ ਸਕਦੇ ਆ? ਉਹਦੇ ਵਿੱਚ ਨਾ ਕੋਈ ਚਾਰਾ ਆ। ਗੁਜ਼ਾਰਾ ਸਾਡਾ ਇਹ ਹੈ ਕਿ ਇੱਕ ਸਾਡੀ ਫਸਲ ਹੁੰਦੀ ਆ ਕਣਕ ਦੀ ਸਿਰਫ, ਦੂਸਰੀ ਸਾਨੂੰ ਫਸਲ ਦਾ ਕੋਈ ਨਹੀਂ, ਕਿਉਂਕਿ ਦੋ ਨਦੀਆਂ ਦੇ ਵਿੱਚ ਔਰ ਤਾਰ ਦੇ ਵਿੱਚ ਸਾਡਾ ਜਿਹੜਾ ਪਿੰਡ ਜਿਹੜਾ ਬਸ ਰਿਹਾ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।